ਸੰਧੂ ਸਾਹਿਬ ਇਦਾਂ ਹੀ ਆ ਗਏ, ਕੈਂਚੀ ਚੱਪਲਾਂ ਪਾਈਆਂ, ਹੱਥ 'ਚ ਛੱਤਰੀ ਫੜੀ ਹੋਈ ਸੀ, ਟਾਈਮ ਨਹੀਂ ਲੱਗਿਆ, ਚਾਅ ਬੜਾ ਸੀ, ਕੀ ਕਾਰਨ ਹੈ?
ਮੈਂ ਨਾ ਉੱਤੋਂ ਤਾਂ ਐਕਟਰ ਬਣ ਕੇ ਆਇਆ ਵੀ ਮੈਂ ਬਹੁਤ ਸਮਾਰਟ ਬਣ ਕੇ ਆਉਂਦੇ ਹੁੰਦੇ ਨਾ ਨਵੇਂ ਨਵੇਂ ਕੱਪੜੇ ਪਾ ਕੇ, ਤੇ ਥੱਲੇ ਉਹ ਮੈਨੂੰ ਪ੍ਰੋਡਿਊਸਰ ਦਿਖ ਰਿਹਾ ਅੱਜ ਦੀ ਹਾਲਾਤ 'ਚ। ਪਿੰਡਾਂ 'ਚ ਰਿਹਾ, ਕਈ ਵਾਰੀ ਨਾ ਕੋਈ ਮੋਟਰਸਾਈਕਲ ਭਜਾ ਕੇ ਲੰਘ ਜਾਂਦਾ ਹੁੰਦਾ ਸੀ, ਖੜੇ ਜੇ ਹੁੰਦੇ ਨਾ ਬਜ਼ੁਰਗ ਜੇ ਕਈ ਵਾਰ ਮੋੜਾਂ 'ਤੇ, ਉਹ ਉਹਦੇ ਉਹਦੇ ਪ੍ਰਤੀ ਇੱਕ ਅਜੀਬ ਜਿਹੀ ਉਹ ਬਣ ਜਾਂਦੀ ਹੈ, ਇਹ ਨਹੀਂ ਬਹਿੰਦਾ ਕੇ, ਹੈ ਨਾ।
ਧਾਰਨਾ ਬਣ ਜਾਂਦੀ
ਭੋਲੇ ਨੂੰ ਐਂ ਲੱਗਦਾ ਕਿ ਠੀਕ ਹੈ, ਅਸੀਂ ਦੁਨੀਆ ਨੂੰ ਐਂ ਹੀ ਜਿਉਂਦੇ ਹਾਂ, ਚਾਹੇ ਸਾਨੂੰ।
ਵੀ ਉਹਨੇ ਧੂਣੀ ਵੀ ਨੋਟਾਂ ਨਾਲ ਬਾਲ ਲਈ।
ਹਾਂ, ਉਹ ਕਹਿੰਦਾ ਵੀ ਮੇਰਾ ਇੱਕ ਟਾਰਗੇਟ ਆ, ਕੋਈ ਗੱਲ ਨਹੀਂ ਪਿੰਡ ਵਾਲਿਓ, ਜੇ ਤੁਸੀਂ ਮੈਨੂੰ ਐਂ ਸਮਝਦੇ ਹੋ ਤਾਂ ਕੋਈ ਗੱਲ ਨਹੀਂ, ਇੱਕ ਦਿਨ ਮੈਂ ਕੋਈ ਇਹੋ ਜਿਹਾ ਕੰਮ ਕਰੂੰਗਾ ਤੁਸੀਂ ਸਾਰੇ ਮਗਰ ਭੱਜੇ ਫਿਰੋਗੇ।
ਅਸੀਂ ਅਕਸਰ ਦੇਖਦੇ ਹਾਂ ਕਿ ਜਦੋਂ ਫੰਕਸ਼ਨ ਘਰ ਦਾ ਹੁੰਦਾ ਨਾ, ਤਾਂ ਘਰ ਦਾ ਸਭ ਤੋਂ ਸਿਆਣਾ ਜਿਹੜਾ ਜੀ ਹੁੰਦਾ, ਜਿਹੜਾ ਘਰ ਦੇ ਹਰ ਕੰਮ ਨੂੰ ਮੈਨੇਜ ਕਰ ਰਿਹਾ ਹੁੰਦਾ, ਉਹ ਅਕਸਰ ਸਾਦੇ ਜਿਹੇ ਲਿਬਾਸ 'ਚ ਨਜ਼ਰ ਆਉਂਦਾ ਜਾਂ ਉਹ ਵਿਚਾਰਾ ਪੈਂਟ ਕੋਟ ਪਾਉਣਾ ਭੁੱਲ ਜਾਂਦਾ। ਔਰ ਅੱਜ ਓਏ ਭੋਲੇ ਓਏ ਦਾ ਟ੍ਰੇਲਰ ਲਾਂਚ ਹੋਣਾ ਸੀ ਤਾਂ ਸੰਧੂ ਸਾਹਿਬ ਇਦਾਂ ਹੀ ਆ ਗਏ, ਕੈਂਚੀ ਚੱਪਲਾਂ ਪਾਈਆਂ, ਹੱਥ 'ਚ ਛੱਤਰੀ ਫੜੀ ਹੋਈ ਸੀ, ਟਾਈਮ ਨਹੀਂ ਲੱਗਿਆ, ਚਾਅ ਬੜਾ ਸੀ, ਕੀ ਕਾਰਨ ਹੈ?
ਮੈਂ ਨਾ ਉੱਤੋਂ ਤਾਂ ਐਕਟਰ ਬਣ ਕੇ ਆਇਆ ਵੀ ਮੈਂ ਬਹੁਤ ਸਮਾਰਟ ਬਣ ਕੇ ਆਉਂਦੇ ਹੁੰਦੇ ਨਾ ਨਵੇਂ ਨਵੇਂ ਕੱਪੜੇ ਪਾ ਕੇ, ਤੇ ਥੱਲੇ ਉਹ ਮੈਨੂੰ ਪ੍ਰੋਡਿਊਸਰ ਦਿਖ ਰਿਹਾ ਅੱਜ ਦੀ ਹਾਲਾਤ 'ਚ ਕਿ ਫਿਲਮ ਮੈਂ ਥੱਲੇ ਪ੍ਰੋਡਿਊਸਰ ਬਣ ਕੇ ਆਇਆ ਵੀ ਆਹ ਹਾਲ ਹੋਏ ਪਏ ਆ। ਸੋ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਨਾਲੇ ਵੀ ਕਹੀਦਾ ਹੁੰਦਾ, ਹਾਲਾਂਕਿ ਇਹ ਗੱਲ ਝੂਠ ਹੈ। ਮੈਂ ਚਾਹੁੰਦਾ ਸੀਗਾ, ਸ਼ੁਰੂ ਤੋਂ ਅਸੀਂ ਗੱਲ ਕਰਦੇ ਹੁੰਦੇ ਸੀ ਵੀ ਜਦੋਂ ਆਪਾਂ ਕਰੈਕਟਰ ਬੇਸਡ ਕੋਈ ਫਿਲਮ ਕਰਾਂਗੇ ਨਾ, ਸਾਡੇ ਕਰੈਕਟਰ ਬੇਸਡ ਫਿਲਮਾਂ ਬਹੁਤ ਘੱਟ ਬਣਦੀਆਂ, ਕਿ ਉਹ ਹਮੇਸ਼ਾ ਵੱਡੀ ਹੁੰਦੀ ਹੈ ਨਾ, ਚਾਹੇ ਤੁਸੀਂ ਐਨੀਮਲ ਲਾ ਲਓ, ਕੋਈ ਵੀ ਫਿਲਮ ਲਾ ਲਓ, ਹੈ ਨਾ, ਉਹਦੀ ਗੱਲ ਤਾਂ ਕਰਦੇ ਹਾਂ ਕਿ ਕਰੈਕਟਰ ਦੇ ਨਾਲ ਕਹਾਣੀ ਕਹਿੰਦੇ ਹਾਂ ਤਾਂ ਬਹੁਤ ਡਿਟੇਲ 'ਚ ਜਾਂਦੇ ਆ। ਤਾਂ ਸਾਨੂੰ ਮੈਨੂੰ ਐਂ ਲੱਗਦਾ ਸੀ ਜਦੋਂ ਆਪਾਂ ਕੋਈ ਕਰਾਂਗੇ ਨਾ ਤਾਂ ਮੈਂ ਉਹ ਕਰੈਕਟਰ ਦੇ ਥਰੂ ਹੀ ਲੋਕਾਂ ਨਾਲ ਵਿਚਰਨਾ ਚਾਹੁੰਦਾ, ਕਿ ਉਸ ਥਰੂ ਹੀ ਮੈਂ ਰਹਿਣਾ ਚਾਹੁੰਦਾ, ਉਹ 'ਚ ਜ਼ਿਆਦਾ ਮਜ਼ਾ ਆਉਂਦਾ।
ਜਿਵੇਂ ਇੱਕ ਅ, ਅਮਲੀ ਦਾ ਕਰੈਕਟਰ ਹੈ ਇਸ ਮੂਵੀ ਦੇ ਵਿੱਚ, ਟ੍ਰੇਲਰ 'ਚ ਜੋ ਸਮਝ ਆਇਆ, ਪਰ ਉਹ ਇੰਨਾ ਦਿਮਾਗੀ, ਇੰਨਾ ਸ਼ਾਤਰ ਹੈ, ਪੈਰਲਲੀ ਵੀ ਦਿਖ ਰਿਹਾ।
ਹਾਂ, ਅਮਲੀ ਨਹੀਂ ਕਹਿ ਸਕਦੇ, ਮੈਨੂੰ ਲੱਗਦਾ ਉਹ ਉਹਨੂੰ ਉਹਦੇ ਲਈ ਉਹ ਅਮਲੀ ਨਹੀਂ ਹੈਗਾ, ਉਹਦੇ ਲਈ ਉਹਨੂੰ ਲੱਗਦਾ ਕਿ ਪਿੰਡ ਉਹਨੂੰ ਸਮਝਦਾ। ਕਈ ਵਾਰੀ ਮੈਂ ਦੇਖਦਾ ਹੁੰਦਾ, ਮੈਂ ਪਿੰਡਾਂ 'ਚ ਰਿਹਾ, ਕਈ ਵਾਰੀ ਨਾ ਕੋਈ ਮੋਟਰਸਾਈਕਲ ਭਜਾ ਕੇ ਲੰਘ ਜਾਂਦਾ ਹੁੰਦਾ ਸੀ, ਖੜੇ ਜੇ ਹੁੰਦੇ ਨਾ ਬਜ਼ੁਰਗ ਜੇ ਕਈ ਵਾਰ ਮੋੜਾਂ 'ਤੇ, ਉਹ ਉਹਦੇ ਉਹਦੇ ਪ੍ਰਤੀ ਇੱਕ ਅਜੀਬ ਜਿਹੀ ਉਹ ਬਣ ਜਾਂਦੀ ਹੈ, ਇਹ ਨਹੀਂ ਬਹਿੰਦਾ ਕੇ, ਹੈ ਨਾ, ਇਹ ਹੁੰਦੇ ਹੈ।
ਧਾਰਨਾ ਬਣ ਜਾਂਦੀ
ਤਾਂ ਮੈਨੂੰ ਲੱਗਦਾ ਇਹ ਚੀਜ਼ ਇਹ ਪਿੰਡਾਂ ਦੀ ਬਿਊਟੀ ਵੀ ਹੈ, ਇੱਕ ਦੂਜੇ ਬਾਰੇ ਗੱਲ ਕਰਨੀ, ਤਾਂ ਪਿੰਡ ਦਾ ਉਹਦੇ ਪ੍ਰਤੀ ਐਂ ਹੈ, ਪਰ ਉਹਨੂੰ ਲੱਗਦਾ ਉਹ ਬਹੁਤ ਘੈਂਟ ਬੰਦਾ। ਭੋਲੇ ਨੂੰ ਐਂ ਲੱਗਦਾ ਕਿ ਠੀਕ ਹੈ, ਅਸੀਂ ਦੁਨੀਆ ਨੂੰ ਐਂ ਹੀ ਜਿਉਂਦੇ ਹਾਂ, ਚਾਹੇ ਸਾਨੂੰ।
ਵੀ ਉਹਨੇ ਧੂਣੀ ਵੀ ਨੋਟਾਂ ਨਾਲ ਬਾਲ ਲਈ।
ਹਾਂ, ਉਹ ਕਹਿੰਦਾ ਵੀ ਮੇਰਾ ਇੱਕ ਟਾਰਗੇਟ ਆ, ਕੋਈ ਗੱਲ ਨਹੀਂ ਪਿੰਡ ਵਾਲਿਓ, ਜੇ ਤੁਸੀਂ ਮੈਨੂੰ ਐਂ ਸਮਝਦੇ ਹੋ ਤਾਂ ਕੋਈ ਗੱਲ ਨਹੀਂ, ਇੱਕ ਦਿਨ ਮੈਂ ਕੋਈ ਇਹੋ ਜਿਹਾ ਕੰਮ ਕਰੂੰਗਾ ਤੁਸੀਂ ਸਾਰੇ ਮਗਰ ਭੱਜੇ ਫਿਰੋਗੇ। ਤੇ ਉਹ ਫਿਲਮ 'ਚ ਕੁਛ ਇੱਦਾਂ ਦਾ ਕਰਦਾ ਵੀ।
ਪਿੰਡ ਸ਼ਹਿਰਾਂ 'ਚ ਤਬਦੀਲ ਹੋ ਰਹੇ ਨੇ, ਕੁਝ ਅਜਿਹਾ ਦਿਖਾਈ ਦਿੱਤਾ ਹੈ ਫਿਲਮ ਦੇ ਵਿੱਚ, ਇਹ ਸੱਚ ਵੀ ਹੈ, ਇਹ ਹੋ ਵੀ ਰਿਹਾ। ਅ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ।
ਅਸੀਂ ਚਾਹੁੰਦੇ ਸੀ ਕਿ ਫਿਲਮ ਜੇ ਹਸਾਊਗੀ ਤਾਂ ਮੈਂ ਚਾਹੁੰਦਾ ਸੀ ਇਸ ਫਿਲਮ ਨੂੰ ਐ ਨਾ ਹੋਵੇ ਯਾਰ ਹੱਸ ਕੇ ਜੇ ਲੋਕ ਚਲੇ ਜਾਣ, ਤੇ ਇਸ ਬਾਰੇ ਲੋਕ ਗੱਲ ਕਰਨ ਕਿ ਜੋ ਇਹਨਾਂ ਨੇ ਹੱਸਦੇ ਹੱਸਦੇ ਨੇ ਗੱਲ ਕਰਤੀ ਉਹ ਬਹੁਤ ਸੋਚਣ ਵਾਲੀ ਗੱਲ ਹੈ। ਤਾਂ ਮੇਰੇ ਲਈ ਇਹ ਇਸ਼ੂ ਬਹੁਤ ਵੱਡਾ ਸੀਗਾ ਕਿ ਜੇ ਸਾਰੇ ਸ਼ਹਿਰ ਪਿੰਡਾਂ ਨੂੰ ਕਵਰ ਕਰ ਗਈ ਜਾਂ ਸਾਰੇ ਰੋਡਾਂ ਹਾਈਵੇ ਸਾਡੀਆਂ ਵਾਹੀਯੋਗ ਜ਼ਮੀਨਾਂ ਨੇ ਜਿਹ 'ਚ ਸਾਨੂੰ ਖਾਣ ਨੂੰ ਮਿਲਦਾ, ਉਹ ਬਣ ਗਈ ਤਾਂ ਫਿਰ ਅਸੀਂ ਖਾਵਾਂਗੇ ਕੀ? ਡਿਵੈਲਪਮੈਂਟ ਠੀਕ ਹੈ, ਹੋ ਰਹੀ ਹੈ, ਉਹਦੇ ਨਾਂ ਤੇ ਮੈਂ ਇਹ ਨਹੀਂ ਕਹਿੰਦਾ ਵੀ ਹੋਣੀ ਵੀ ਚਾਹੀਦੀ ਹੈ, ਹਮੇਸ਼ਾ ਅੱਗੇ ਵਧਣਾ ਚਾਹੀਦਾ, ਪਰ ਸਾਨੂੰ ਉਸ ਚੀਜ਼ ਦਾ ਵੀ ਖਿਆਲ ਰੱਖਣਾ ਚਾਹੀਦਾ ਕਿ ਇਸ ਮਿੱਟੀ 'ਚ ਜੋ ਉੱਗਦਾ, ਦੋ ਚੀਜ਼ਾਂ ਨੇ, ਜਾਂ ਤਾਂ ਉਹਨੂੰ ਵੇਚ ਕੇ ਇੱਕ ਵਾਰ 'ਚ ਜਿੰਨੇ ਪੈਸੇ ਮਿਲਦੇ ਆ, ਸਾਨੂੰ ਲੱਗਦਾ ਵੇਚ ਕੇ ਕੁਛ ਹੋਰ ਕਰ ਲਓ, ਬਿਜ਼ਨਸ ਕਰ ਲਓ, ਠੀਕ ਹੈ, ਉਹ ਵੀ ਇੱਕ ਅਲੱਗ ਠੀਕ ਹੈ, ਪਰ ਕੁਛ ਲੋਕ ਇਹ ਡਿਸੀਜਨ ਲੈਂਦੇ ਆ ਕਿ ਅਸੀਂ ਨਹੀਂ ਵੇਚਣੀ। ਇਸ ਇਸ ਜੋ ਇਸ ਕਿੱਲੇ 'ਚ, ਮੰਨ ਲਓ ਇੱਕ ਕਿੱਲੇ ਦੀ ਗੱਲ ਹੁੰਦੀ ਹੈ ਜੀ, ਜੋ ਉਹਦੇ 'ਚ ਉੱਗਦਾ, ਜੋ ਅਸੀਂ ਖਾਂਦੇ ਹਾਂ, ਉਹਦੀ ਕੋਈ ਰੀਸ ਨਹੀਂ। ਹਰ ਕੋਈ ਸੋਨਾ ਬਣ ਗਿਆ ਤਾਂ ਫਿਰ ਖਾਊਗਾ ਕੀ? ਤਾਂ ਇਸ ਫਿਲਮ 'ਚ ਬਹੁਤ ਵਧੀਆ ਸਬਜੈਕਟ ਹੈ, ਹੱਸਦੇ ਹੱਸਦੇ ਬਹੁਤ ਵੱਡੀ ਇਸ ਫਿਲਮ 'ਚ ਗੱਲ ਕੀਤੀ ਗਈ ਹੈ ਕਿ ਸਾਡੀ ਇਕੱਲੀ ਉਹ ਜ਼ਮੀਨ ਹੈ, ਚਾਹੇ ਵਰਲਡ 'ਚ ਲਾ ਲਓ, ਚਾਹੇ ਇੰਡੀਆ 'ਚ ਲਾ ਲਓ, ਜਿਸ ਮਿੱਟੀ 'ਚ ਸਭ ਕੁਛ ਉੱਗਦਾ, ਕਿ ਇਹਨੂੰ ਬਚਾ ਲੈਣਾ ਚਾਹੀਦਾ।
ਕਿ ਭੂ ਮਾਫੀਆ ਦੀ ਵੀ ਗੱਲ ਕੀਤੀ ਗਈ ਇਸ ਫਿਲਮ ਦੇ ਵਿੱਚ, ਜੋ ਹਿੰਟ ਹਲਕਾ ਜਿਹਾ ਦਿਖਾਈ?
ਹਾਂਜੀ ਹਾਂਜੀ, ਬਹੁਤ ਵੱਡੇ ਪੱਧਰ 'ਤੇ ਕੀਤੀ ਗਈ ਹੈ। ਇਹ ਚੀਜ਼ਾਂ ਮੈਂ ਅੱਖੀਂ ਦੇਖੀਆਂ ਹੋਈਆਂ।
ਅੱਛਾ ਜੀ।
ਜਦੋਂ ਡਿਵੈਲਪਮੈਂਟ ਦੇ ਅੰਡਰ ਆਉਂਦੇ ਆ ਤਾਂ ਹੁਣ ਵਿਚਾਰੇ ਮਾਤੜ ਜਿਹਦੇ ਕੋਲ ਪੰਜ ਕਿੱਲੇ ਆ ਨਾ, ਕੋਈ ਆ ਕੇ ਉਹਨੂੰ ਕਹਿ ਦੇਵੇ ਕਿੰਨੇ ਪੈਸੇ ਲੈਣਾ, ਉਹਨਾਂ ਨੇ ਜ਼ਿੰਦਗੀ 'ਚ ਇੰਨਾ ਪੈਸਾ ਦੇਖਿਆ ਹੀ ਨਹੀਂ ਵਿਚਾਰਿਆਂ ਨੇ। ਤੁਸੀਂ ਛੇ ਛੇ ਕਰੋੜ, ਸੱਤ ਸੱਤ ਕਰੋੜ ਉਹਨੂੰ ਦੇ ਰਹੇ ਹੋ, ਉਹਨਾਂ ਨੂੰ ਕੈਸ਼ ਦੇਤਾ ਹੈ ਨਾ, ਉਹ ਭੂ ਮਾਫੀਆ ਹੀ ਹੈ। ਲਾਲਚ ਦੇ ਕੇ ਉਹਨਾਂ ਨੇ ਇੱਕ ਵਾਰੀ ਤਾਂ ਲੈ ਲਿਆ, ਸਾਨੂੰ ਲੱਗਦਾ ਕਿ ਅਸੀਂ ਬਹੁਤ ਪੈਸਾ ਕਮਾ ਲਿਆ, ਬਟ ਉਹਨੇ ਉੱਥੇ ਕਰਨਾ ਕੀ ਹੈ ਇਹ ਉਹਨੂੰ ਨਹੀਂ ਪਤਾ। ਉਸ ਉਸ ਉੱਥੇ ਤਾਂ ਹੁਣ ਖਾਣ ਲਈ ਉੱਗਦਾ ਨਾ, ਅਸੀਂ ਉਹ ਸਾਰੀ ਉਮਰ ਲਈ ਉਹ ਜ਼ਮੀਨ ਉਹਨੂੰ ਦੇਤੀ, ਹੁਣ ਉੱਥੇ ਮਾਲ ਬਣ ਗਿਆ। ਉਸੇ ਅਸੀਂ ਸਬਜੈਕਟ 'ਤੇ ਗੱਲ ਕਰਦੇ ਸੀ। ਹੁਣ ਚਾਹੇ ਆਪਣੇ ਮੋਹਾਲੀ, ਚੰਡੀਗੜ੍ਹ 'ਚ ਕਿੰਨੇ ਮਾਲ ਨੇ, ਇਹੀ ਮਾਲ ਦੁਬਈ 'ਚ ਨੇ, ਇਹੀ ਅਮਰੀਕਾ 'ਚ ਨੇ। ਵਰਲਡ ਇੱਕ ਲੈਵਲ 'ਤੇ ਸੇਮ ਹੋ ਰਿਹਾ, ਪਰ ਉਹਦੇ 'ਚ ਜਿਹੜੀ ਕਲਚਰ ਦੀ ਬਿਊਟੀ ਹੈ ਉਹ 'ਤੇ ਬਹੁਤ ਭੈੜੀ ਸੱਟ ਵੱਜ ਰਹੀ ਹੈ, ਜਿਹੜੀ ਸਾਨੂੰ ਹਜੇ ਦਿਖ ਨਹੀਂ ਰਹੀ।